ਪਿਆਰੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦਾ ਤੁਸੀਂ ਠੀਕ ਠਾਕ ਸਿਹਤਯਾਬ ਹੋਵੋਗੇ। ਪਹਿਲਾਂ ਆਹ ਵੀਡੀਓ ਦੇਖੋ ਤੇ ਬਾਕੀ ਗੱਲ ਆਪਾਂ ਬਾਅਦ ਦੇ ਵਿੱਚ ਕਰਦੇ ਆਂ, ਜਿਹੜੀ ਘਟਨਾ ਵਾਪਰੀ ਤਰਨਤਾਰਨ ਦੇ ਪਿੰਡ ਬਾਕੀਪੁਰ ਦੇ ਵਿੱਚ। ਆਹ ਪਹਿਲਾਂ ਵੀਡੀਓ ਦੇਖੋ। ਤੁਸੀਂ ਦੇਖੋ, ਵਰਨਾ ਗੱਡੀ ਇੱਕ ਬੜੀ ਤੇਜ਼ੀ ਦੇ ਨਾਲ ਜਾ ਰਹੀ ਆ ਤੇ ਉਹਦੇ ਮਗਰ ਪੰਜ ਸੱਤ ਗੱਡੀਆਂ ਤੇ ਮੋਟਰਸਾਈਕਲ ਬੜੀ ਤੇਜ਼ੀ ਦੇ ਨਾਲ ਆਏ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਤਾੜ ਤਾੜ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਇੱਕ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਇਹ ਘਟਨਾ ਕਿੱਥੇ ਵਾਪਰੀ, ਕਿਵੇਂ ਵਾਪਰੀ ਤੇ ਆਪਾਂ ਗੱਲਬਾਤ ਵੀ ਦੱਸਦੇ ਆਂ ਵੀ ਇਹਦੇ ਜਿਹੜੇ ਮੁੱਖ ਕਾਰਨ ਸੀ ਉਹ ਕੀ ਸੀ, ਕਿਉਂ ਮੁੰਡੇ ਦਾ ਕਤਲ ਕੀਤਾ ਗਿਆ। ਵੱਡੇ ਸਵਾਲ ਪੁਲਿਸ ਤੇ ਸਰਕਾਰ ਤੇ ਖੜ੍ਹੇ ਹੋਏ ਨੇ। ਜਿਹੜੀ ਸਰਕਾਰ ਤੇ ਪੁਲਿਸ ਰੋਜ਼ ਦਾਅਵੇ ਕਰਦੀ ਰਹਿੰਦੀ ਵੀ ਅਸੀਂ ਗੈਂਗਸਟਰਵਾਦ ਪੂਰੀ ਤਰ੍ਹਾਂ ਖਤਮ ਕਰ ਦਿਆਂਗੇ, ਪਰ ਗੈਂਗਸਟਰਵਾਦ ਮੈਨੂੰ ਲੱਗਦਾ ਖਤਮ ਨਹੀਂ ਹੋਣਾ, ਜਿਹੜੀ ਪੰਜਾਬ ਦੇ ਵਿੱਚ ਕਤਲੋ ਗਾਰਤ ਚੱਲਦੀ ਪਈ। ਇਹ ਹੁਣ ਘਟਨਾ ਕਿਵੇਂ ਵਾਪਰੀ, ਪੂਰੀ ਗੱਲਬਾਤ ਵੀ ਸੁਣਿਓ, ਇਹਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ ਵੀ ਕੀ ਪੰਜਾਬ ਦੇ ਵਿੱਚ ਪੂਰੀ ਅਮਨ ਸ਼ਾਂਤੀ ਬਹਾਲ ਹੋ ਜਾਊਗੀ, ਪੰਜਾਬ ਸ਼ਾਂਤੀ ਵਾਲਾ ਹੋ ਜਾਊਗਾ? ਵੱਡੇ ਸਵਾਲ ਨੇ ਇਹ। ਮੈਂ ਹੀ ਨਹੀਂ ਇਕੱਲਾ ਕਹਿ ਰਿਹਾ, ਇਹ ਬਹੁਤ ਸਾਰੇ ਲੋਕ ਕਹਿ ਰਹੇ ਨੇ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਮੌਤਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ ਤੇ ਸਰਕਾਰ ਪਤਾ ਨਹੀਂ ਕਿੱਥੇ ਆ। ਇੱਕ ਪਾਸੇ ਸਰਕਾਰ ਵੱਡੇ ਦਾਅਵੇ ਕਰਦੀ ਰਹਿੰਦੀ ਵੀ ਅਸੀਂ ਜਿਹੜੀ ਕਤਲੋ ਗਾਰਤ ਆ ਜਾਂ ਜਿਹੜਾ ਗੈਂਗਸਟਰਵਾਦ ਆ, ਉਹਨੂੰ ਪੂਰੀ ਤਰ੍ਹਾਂ ਖਤਮ ਕਰ ਦਿਆਂਗੇ। ਇਹ ਜਿਹੜੀ ਤਰਨਤਾਰਨ ਦੇ ਪਿੰਡ ਬਾਕੀਪੁਰ ਦੇ ਵਿੱਚ ਘਟਨਾ ਵਾਪਰੀ, ਇਹਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਸਰਕਾਰ ਤੇ ਪ੍ਰਸ਼ਾਸਨ ਤੇ। ਤੁਸੀਂ ਦੇਖੋ, ਇਹ ਜਿਹੜੇ ਮੁੰਡੇ ਨੂੰ ਕਤਲ ਕੀਤਾ ਗਿਆ, ਇਹਦਾ ਨਾਂ ਹੈ ਰਾਣਾ। ਤੇ ਘਟਨਾ ਕਿਵੇਂ ਵਾਪਰੀ, ਕਿਉਂ ਇਸ ਮੁੰਡੇ ਦਾ ਕਤਲ ਕੀਤਾ ਗਿਆ? ਇਸ ਮੁੰਡੇ ਦੀ ਭੈਣ ਨੂੰ ਇੱਕ ਮੁੰਡੇ ਨੇ ਛੇੜਿਆ, ਜਿਹੜੇ ਰਾਣੇ ਦਾ ਕਤਲ ਹੋਇਆ ਉਹਦੀ ਭੈਣ ਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪਿੰਡ ਦੀ ਪੰਚਾਇਤ ਸੀ, ਜਿਹੜੇ ਮੁੰਡੇ ਨੇ ਛੇੜਛਾੜ ਕੀਤੀ ਸੀ ਕੁੜੀ ਦੇ ਨਾਲ, ਉਹਦੇ ਕੋਲੋਂ ਭਰੀ ਪੰਚਾਇਤ ਦੇ ਵਿੱਚ ਮਾਫੀ ਮੰਗਵਾਈ ਗਈ। ਭਰੀ ਪੰਚਾਇਤ ਦੇ ਵਿੱਚ ਉਹਨੂੰ ਗਲਤੀ ਦਾ ਅਹਿਸਾਸ ਕਰਾਇਆ ਗਿਆ। ਭਰੀ ਪੰਚਾਇਤ ਦੇ ਵਿੱਚ ਉਹਨੂੰ ਲਾਹਨਤਾਂ ਪਾਈਆਂ ਗਈਆਂ ਵੀ ਇਹ ਬਹੁਤ ਤੂੰ ਘਟੀਆ ਕੰਮ ਕੀਤਾ ਤੇ ਇਹਦੀ ਤੈਨੂੰ ਮਾਫੀ ਮੰਗਣੀ ਚਾਹੀਦੀ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਮੁੰਡਾ ਪੰਚਾਇਤ ਦੇ ਵਿੱਚ ਤਾਂ ਚਲੋ ਮਾਫੀ ਮੰਗ ਗਿਆ ਤੇ ਉਹਦੇ ਦਿਲ ਦੇ ਵਿੱਚ ਪੂਰੀ ਖਾਰ ਸੀ।
ਪੂਰਾ ਕਰੋਧ ਸੀ, ਪੂਰੀ ਰੰਜਿਸ਼ ਸੀ ਤੇ ਪੂਰੀ ਸਾਜ਼ਿਸ਼ ਸੀ। ਫਿਰ ਉਹਨੇ ਕੀ ਕੀਤਾ ਵੀ ਜਿਹੜਾ ਇਹ ਕੁੜੀ ਦਾ ਭਰਾ ਸੀ ਰਾਣਾ, ਉਹ ਕਿਤੋਂ ਆ ਰਿਹਾ ਸੀ ਤੇ ਉਹਦਾ ਜਦੋਂ ਪਤਾ ਲੱਗਾ ਵੀ ਇਹ ਹੁਣ ਇਧਰੋਂ ਇਧਰ ਨੂੰ ਜਾ ਰਿਹਾ ਪਿੰਡ ਵਾਲੇ ਪਾਸੇ, ਤੇ ਉਹਦੇ ਮਗਰ ਪੰਜ ਛੇ ਗੱਡੀਆਂ ਤੇ ਇੱਕ ਮੋਟਰਸਾਈਕਲ ਲੱਗ ਗਿਆ। ਤੇ ਜਦੋਂ ਤੁਸੀਂ ਦੇਖਦੇ ਪਏ ਹੋ ਵੀਡੀਓ ਦੇ ਵਿੱਚ, ਇੱਕ ਵਰਨਾ ਗੱਡੀ ਬੜੀ ਤੇਜ਼ੀ ਨਾਲ ਧੂੰਆਂ ਛੱਡਦੀ ਜਾ ਰਹੀ ਆ ਤੇ ਮਗਰ ਉਹਦੇ ਪੰਜ ਛੇ ਗੱਡੀਆਂ ਤੇ ਮੋਟਰਸਾਈਕਲ ਆਏ ਤੇ ਉਸ ਤੋਂ ਬਾਅਦ ਤਾੜ-ਤਾੜ ਦੀ ਆਵਾਜ਼ ਦੇ ਨਾਲ ਉਸ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਪੁਲਿਸ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਚਲੋ, ਪੁਲਿਸ ਨੇ ਬਿਆਨ ਤਾਂ ਦੇਣੇ ਹੀ ਹੁੰਦੇ ਨੇ, ਜਦੋਂ ਕਤਲ ਹੋਇਆ ਉੱਥੇ ਪੁਲਿਸ ਨੇ ਕਾਰਵਾਈ ਤਾਂ ਆਪਣੀ ਕਰਨੀ ਹੁੰਦੀ ਆ। ਪਰ ਵੱਡੇ ਸਵਾਲ ਇਹ ਨੇ ਵੀ ਪੰਜਾਬ ਦੇ ਵਿੱਚ ਕਤਲੋ ਗਾਰਤ ਖਤਮ ਨਹੀਂ ਹੁੰਦੀ ਪਈ। ਪੰਜਾਬ ਦੇ ਵਿੱਚ ਹਰ ਰੋਜ਼ ਕਤਲੋ ਗਾਰਤ ਹੋ ਰਹੀ ਆ। ਗੈਂਗਸਟਰਾਂ ਦੇ ਵੱਲੋਂ ਬੰਦਿਆਂ ਨੂੰ ਮਾਰਿਆ ਜਾ ਰਿਹਾ, ਮੁੰਡਿਆਂ ਨੂੰ ਮਾਰਿਆ ਜਾ ਰਿਹਾ ਸ਼ਰੇਆਮ। ਤੁਸੀਂ ਦੇਖੋ ਕਿੰਨੇ ਕਤਲ ਹੁਣ ਤੱਕ ਜਿਹੜੇ ਗੈਂਗਸਟਰ ਨੇ, ਬਦਮਾਸ਼ ਨੇ, ਉਹਨਾਂ ਵੱਲੋਂ ਕਰ ਦਿੱਤੇ ਗਏ ਨੇ। ਸਰਕਾਰ ਪੂਰੀ ਤਰ੍ਹਾਂ ਇਹਦੇ ਵਿੱਚ ਮੈਨੂੰ ਲੱਗਦਾ ਫੇਲ ਆ, ਗੈਂਗਸਟਰਾਂ ਤੇ ਨਕੇਲ ਨਹੀਂ ਕੱਸੀ ਜਾ ਰਹੀ। ਹੁਣ 2 ਦਿਨ ਪਹਿਲਾਂ ਹੀ ਇੱਕ ਨਾਮਵਰ ਗੈਂਗਸਟਰ ਦੀ ਆਡੀਓ ਰਿਕਾਰਡਿੰਗ ਸਾਹਮਣੇ ਆਈ, ਆਪਾਂ ਉਹਦੀ ਪੁਸ਼ਟੀ ਨਹੀਂ ਕਰਦੇ। ਤੁਸੀਂ ਦੇਖੋ, ਉਹਦੇ ਵਿੱਚ ਉਹਨੇ ਵੱਡੀਆਂ ਗੱਲਾਂ ਕੀਤੀਆਂ, ਕਹਿੰਦਾ ਵੀ ਮੇਰੇ ਮਾਂ-ਪਿਓ ਨੂੰ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਉੱਥੋਂ ਚੁੱਕ ਲਿਆ ਗਿਆ। ਉਸ ਗੈਂਗਸਟਰ ਨੇ ਸ਼ਰੇਆਮ ਸਰਕਾਰ ਤੇ ਪੁਲਿਸ ਨੂੰ ਧਮਕੀ ਦਿੱਤੀ ਵੀ ਅਸੀਂ ਜਾਣਦੇ ਹਾਂ ਵੀ ਜਿਹੜੇ ਐਮਐਲਏ ਨੇ ਜਾਂ ਪੁਲਿਸ ਵਾਲੇ ਨੇ, ਉਹਨਾਂ ਦੇ ਬੱਚੇ ਵੀ ਬਾਹਰ ਸੈੱਟ ਨੇ। ਉਹਨੇ ਸਰਕਾਰ ਤੇ ਪੁਲਿਸ ਨੂੰ ਇਹ ਧਮਕੀ ਦਿੱਤੀ, ਵੱਡੀ ਗੱਲ ਕੀਤੀ, ਕਹਿੰਦਾ ਤੁਸੀਂ ਤਾਂ ਪੰਜਾਬ ਪੰਜਾਬ ਦੇ ਵਿੱਚ ਹੋ, ਅਸੀਂ ਸਾਰੀ ਦੁਨੀਆ ਦੇ ਵਿੱਚ ਆ। ਕਹਿੰਦਾ ਜੇ ਅਸੀਂ ਚਾਹੀਏ ਤੇ ਹਰ ਰੋਜ਼ ਇੱਕ ਬੰਦਾ ਮਾਰ ਸਕਦੇ ਆ। ਉਹ ਕਹਿੰਦਾ ਜਿੰਨੇ ਵੀ ਅਸੀਂ ਬਦਲੇ ਲਏ ਨੇ, ਅਸੀਂ ਆਪਣੀ ਹਿੱਕ ਦੀ ਜ਼ੋਰ ਤੇ ਲਏ ਨੇ ਤੇ ਤੁਹਾਡਾ ਖੁਫੀਆ ਤੰਤਰ ਕਹਿੰਦਾ ਮੈਨੂੰ ਅੱਜ ਤੱਕ ਫੜ ਨਹੀਂ ਸਕਿਆ ਤੇ ਖੁਫੀਆ ਤੰਤਰ ਤੁਹਾਡਾ ਫੇਲ ਆ, ਸਰਕਾਰ ਪੂਰੀ ਤਰ੍ਹਾਂ ਫੇਲ ਆ। ਇਹ ਉਸ ਗੈਂਗਸਟਰ ਨੇ ਸਰਕਾਰ ਨੂੰ ਵੱਡੀ ਧਮਕੀ ਦਿੱਤੀ ਤੇ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਸਰਕਾਰਾਂ ਗੈਂਗਸਟਰਾਂ ਨੂੰ ਕਾਬੂ ਨਹੀਂ ਕਰ ਸਕਦੀਆਂ। ਕੀ ਸਰਕਾਰਾਂ ਹੁਣ ਇੰਨੀਆਂ ਹੀ ਮਜਬੂਰ ਹੋ ਚੁੱਕੀਆਂ ਨੇ ਜਾਂ ਇੰਨੀਆਂ ਹੀ ਫੇਲ ਸਾਬਤ ਹੋ ਗਈਆਂ ਨੇ ਵੀ ਜਿਹੜੇ ਗੈਂਗਸਟਰ ਨੇ ਉਹ ਸ਼ਰੇਆਮ ਕਤਲ ਕਰਦੇ ਪਏ ਨੇ ਤੇ ਉਹਨਾਂ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ, ਉਹਨਾਂ ਤੇ ਨਕੇਲ ਨਹੀਂ ਕੱਸੀ ਜਾ ਰਹੀ, ਕੱਲੇ ਸਿਰਫ ਦਾਅਵੇ ਤੇ ਫੋਕੀਆਂ ਫੜਾਂ ਹੀ ਸਰਕਾਰ ਦੀਆਂ ਰਹਿ ਗਈਆਂ ਨੇ। ਤੁਸੀਂ ਦੇਖੋ, ਇਹ ਜਿਹੜਾ ਹੁਣ ਕਤਲ ਹੋਇਆ ਤੇ ਇਹ ਇੱਕ ਵੱਡੀ ਗੱਲ ਸੀ। ਇੱਕ ਮੁੰਡੇ ਦੇ ਵੱਲੋਂ ਜਦੋਂ ਕੁੜੀ ਨਾਲ ਛੇੜਛਾੜ ਕੀਤੀ ਜਾਂਦੀ ਤੇ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀ, ਉਹਨੂੰ ਅੰਦਰ ਸੁੱਟਣਾ ਚਾਹੀਦਾ ਸੀ। ਪਰ ਫਿਰ ਵੀ ਉੱਥੇ ਪੰਚਾਇਤ ਨੇ ਸੋਚਿਆ ਵੀ ਯਾਰ, ਇਹਦੇ ਕੋਲੋਂ ਮਾਫੀ ਮੰਗਾਈ ਜਾਵੇ, ਇਹਦੇ ਕੋਲੋਂ ਇਹਦੀ ਕੀਤੀ ਗਲਤੀ ਦਾ ਅਹਿਸਾਸ ਕਰਾਇਆ ਜਾਵੇ। ਤੇ ਫਿਰ ਜਦੋਂ ਮਾਫੀ ਮੰਗਾਈ ਗਈ ਤੇ ਮਾਫੀ ਤੋਂ ਬਾਅਦ ਫਿਰ ਉਸ ਮੁੰਡੇ ਦਾ ਕੀ ਰਿਐਕਸ਼ਨ ਆਇਆ? ਉਹਨੇ ਜਿਹੜਾ ਕੁੜੀ ਦਾ ਭਰਾ ਸੀ ਰਾਣਾ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤੇ ਜਿਹੜੀ ਪੰਜਾਬ ਦੀ ਪੁਲਿਸ ਆ ਤੇ ਸਰਕਾਰ ਆ, ਉਹਦੇ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਮੈਨੂੰ ਲੱਗਦਾ ਬਹਾਲ ਨਹੀਂ ਹੋਣੀ। ਹਰ ਰੋਜ਼ ਕਿਤੇ ਕੋਈ ਵਪਾਰੀ ਮਾਰਿਆ ਜਾਂਦਾ, ਕਿਤੇ ਕੋਈ ਸ਼ਰੀਫ ਬੰਦਾ ਮਾਰਿਆ ਜਾਂਦਾ, ਕਿਤੇ ਕੋਈ ਦੁਕਾਨਦਾਰ ਮਾਰਿਆ ਜਾਂਦਾ, ਕਿਤੇ ਰਾਹ ਜਾਂਦੀਆਂ ਔਰਤਾਂ ਨੇ ਜਾਂ ਜਿਹੜੀਆਂ ਧੀਆਂ ਭੈਣਾਂ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੀਆਂ ਨੇ, ਉਹਨਾਂ ਦੇ ਕੋਲੋਂ ਮੋਬਾਈਲ ਖੋਹ ਕੇ ਜਿਹੜੇ ਲੁਟੇਰੇ ਬਦਮਾਸ਼ ਨੇ, ਉਹ ਫਰਾਰ ਹੋ ਜਾਂਦੇ ਨੇ। ਤੇ ਕਈ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆਈਆਂ ਨੇ ਵੀ ਜਿਹੜੀਆਂ ਔਰਤਾਂ ਘਰਾਂ ਦੇ ਵਿੱਚ ਵੀ ਹੁਣ ਸੇਫ ਨਹੀਂ ਰਹੀਆਂ। ਹੁਣ ਇੱਕ ਵੀਡੀਓ ਆਈ ਤੇ ਇੱਕ ਲੁਟੇਰਾ ਆਇਆ, ਘਰ ਦੇ ਵਿੱਚ CCTV ਕੈਮਰੇ ਲੱਗੇ ਨੇ ਤੇ ਇੱਕ ਔਰਤ ਵਿਚਾਰੀ ਉਹਦੀ ਗੱਲ ਸੁਣਨ ਆਈ ਵੀ ਇਹ ਕੌਣ ਆਇਆ ਸਾਡੇ ਬੂਹੇ ਅੱਗੇ। ਤੇ ਜਿਹੜਾ ਲੁਟੇਰਾ ਸੀ, ਜਦੋਂ ਉਸ ਔਰਤ ਨੇ ਆਪਣਾ ਗੇਟ ਖੋਲ੍ਹਿਆ ਤੇ ਉਹ ਆਵਾਜ਼ ਵੀ ਆ ਰਹੀ ਵੀ ਤੂੰ ਇੱਕ ਵਾਰੀ ਇੱਥੋਂ ਬਾਹਰ ਚੱਲ, ਪਰ ਉਸ ਲੁਟੇਰੇ ਨੇ ਇੱਕੇ ਵਾਰੀ ਉਹਨੂੰ ਝਪਟਿਆ ਤੇ ਉਹਦੀਆਂ ਵਾਲੀਆਂ ਖੋਹ ਕੇ ਤੇ ਫਰਾਰ ਹੋ ਗਿਆ ਤੇ ਉਹਨੂੰ ਲਹੂ ਲੁਹਾਨ ਕਰ ਗਿਆ। ਇਹ ਅੱਜ ਪੰਜਾਬ ਦੀ ਸਥਿਤੀ ਆ, ਇਹ ਪੰਜਾਬ ਦਾ ਅੱਜ ਜਿਹੜਾ ਮੌਜੂਦਾ ਹਾਲਾਤ ਆ, ਜਿਹੜਾ ਸਾਰਿਆਂ ਨੂੰ ਸ਼ੀਸ਼ੇ ਵਾਂਗੂ ਦਿਸਦਾ ਪਿਆ ਵੀ ਜਿਹੜੇ ਗੈਂਗਸਟਰ ਨੇ, ਲੁਟੇਰੇ ਨੇ, ਲੁੱਟ ਮਾਰ ਕਰਨ ਵਾਲੇ ਨੇ, ਉਹਨਾਂ ਦੇ ਹੌਸਲੇ ਅੱਜ ਕਿੰਨੇ ਬੁਲੰਦ ਹੋ ਗਏ ਨੇ, ਜਿਨ੍ਹਾਂ ਨੇ ਸ਼ਰੇਆਮ ਚੌਂਕ ਦੇ ਵਿੱਚ ਮੁੰਡੇ ਨੂੰ ਘੇਰ ਕੇ ਮਾਰਿਆ ਤੇ ਲੁੱਟਾਂ ਖੋਹਾਂ, ਮਾਰ ਧਾੜ, ਇਹ ਸਾਰਾ ਕੁਝ ਪੰਜਾਬ ਦੇ ਵਿੱਚ ਸ਼ਰੇਆਮ ਚੱਲਦਾ ਪਿਆ। ਪਹਿਲਾਂ ਗੱਲ ਹੁੰਦੀ ਸੀ ਵੀ ਇਹ ਸਾਰਾ ਕੁਝ ਯੂਪੀ ਬਿਹਾਰ ਦੇ ਵਿੱਚ ਹੁੰਦਾ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਯੂਪੀ ਬਿਹਾਰ ਦੇ ਵਿੱਚ ਸੁਧਾਰ ਆ ਗਿਆ, ਯੂਪੀ ਬਿਹਾਰ ਠੀਕ ਹੋ ਗਿਆ, ਪਰ ਜਿਹੜੀ ਪੰਜਾਬ ਦੀ ਹਾਲਤ ਆ, ਉਹ ਕਿਤੇ ਨਾ ਕਿਤੇ ਯੂਪੀ ਬਿਹਾਰ ਤੋਂ ਅੱਜ ਵੱਧ ਮਾੜੀ ਹੋ ਚੁੱਕੀ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਤਰਨਤਾਰਨ ਦੇ ਪਿੰਡ ਬਾਕੀਪੁਰ ਦੇ ਵਿੱਚ ਘਟਨਾ ਵਾਪਰੀ, ਇੱਕ ਮੁੰਡੇ ਨੇ ਕੁੜੀ ਨਾਲ ਛੇੜਛਾੜ ਕੀਤੀ ਤੇ ਪੰਚਾਇਤ ਨੇ ਉਹਦੇ ਕੋਲੋਂ ਮਾਫੀ ਮੰਗਾਈ, ਪਰ ਉਸ ਮੁੰਡੇ ਨੂੰ ਪਤਾ ਨਹੀਂ ਕਿਹਦੀ ਸ਼ਹਿ ਸੀ, ਕਿਹਦੇ ਵੱਲੋਂ, ਕਿਹਦੀ ਸ਼ਹਿ ਤੇ ਉਸ ਕੁੜੀ ਦੇ ਭਰਾ ਰਾਣੇ ਦਾ ਕਤਲ ਕਰ ਦਿੱਤਾ ਗਿਆ। ਤੇ ਪੰਜਾਬ ਸਰਕਾਰ ਤੇ ਪੁਲਿਸ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਜਾਊਗੀ? ਇਹ ਵੱਡੇ ਸਵਾਲ ਪੰਜਾਬ ਸਰਕਾਰ ਤੇ ਵੀ ਨੇ, ਪੰਜਾਬ ਪੁਲਿਸ ਤੇ ਵੀ ਨੇ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕੀ ਲੱਗਦਾ। ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।